ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਖੰਨੇ ਦਾ ਬਾਜ਼ਾਰ, ਕਿਉਂਕਿ ਜਿਵੇਂ ਜਿਵੇਂ ਮੌਸਮ ਬਦਲੀ ਜਾਂਦਾ, ਦੁਕਾਨਾਂ ਵਾਲੇ ਆਪਦਾ ਲੀੜਾ ਕੱਪੜਾ ਜਿਹੜਾ ਬਾਹਰ ਕੱਢ ਕੱਢ ਵੇਚੀ ਜਾਂਦੇ ਨੇ, ਕਿਉਂਕਿ ਸਿਆਲ ਤੋਂ ਬਾਅਦ ਜਿੰਨਾ ਬਚਿਆ ਸਮਾਨ ਹੁੰਦਾ ਸਾਰੇ ਦੁਕਾਨਾਂ ਵਾਲਿਆਂ ਨੂੰ ਐਂ ਹੁੰਦਾ ਵੀ ਵੇਚ ਕੇ ਆਪਾਂ ਗਰਮੀ ਦਾ ਕੱਪੜਾ ਲਈਏ। ਤੇ ਇਸੇ ਕਰਕੇ ਜਿਹੜੇ ਕਿੰਨੀ ਕੀ ਕੀ ਰੇਟ ਆ, ਦੋ ਦੋ ਢਾਈ ਢਾਈ ਸੌ ਦੇ ਵਿੱਚ ਜਿਹੜੇ ਕੱਪੜੇ ਆ, ਵਧੀਆ ਟੀ-ਸ਼ਰਟਾਂ ਲੋਅਰਾਂ ਜਿਹੜੀਆਂ ਮਿਲੀ ਜਾਂਦੀਆਂ ਨੇ। ਤੇ ਸਾਰਾ ਤੁਹਾਨੂੰ ਅੱਜ ਆਪਾਂ ਇੱਥੇ ਬਾਜ਼ਾਰ ਵਿਖਾਵਾਂਗੇ।
ਇਹ ਹੈ ਜੀ ਖੰਨੇ ਦਾ ਬਾਜ਼ਾਰ। ਤੇ ਜੇ ਤੁਸੀਂ ਇੱਥੇ ਚੱਪਲਾਂ ਵਗੈਰਾ ਲਓਗੇ, ਸੌ ਸੌ ਦੀਆਂ, ਅੱਸੀ ਅੱਸੀ ਰੁਪਏ ਦੀਆਂ ਚੱਪਲਾਂ ਜਿਹੜੀਆਂ ਤੁਹਾਨੂੰ ਮਿਲ ਜਾਂਦੀਆਂ। ਲੋਅਰਾਂ ਡੇਢ ਡੇਢ ਦੋ ਦੋ ਸੌ ਦੇ ਵਿੱਚ ਤੁਹਾਨੂੰ ਲੋਅਰਾਂ ਮਿਲ ਜਾਣਗੀਆਂ। ਤੇ ਜ਼ਿਆਦਾ ਸ਼ੋਰ ਹੋਣ ਕਰਕੇ ਜਿਹੜੀ ਆਪਾਂ ਮਗਰੋਂ ਸੀ ਉਹ ਵੋਲੀਅਮ ਜਿਹੜਾ ਕੱਟਤਾ ਸੀਗਾ, ਤੇ ਇਸੇ ਕਰਕੇ ਤੁਹਾਨੂੰ ਜਿਹੜਾ ਬਾਜ਼ਾਰ ਦਿਖਾ ਦਿੰਦੇ ਹਾਂ। ਇਹ ਬਾਜ਼ਾਰ ਸਿਰਫ ਉਨਾ ਟਾਈਮ ਹੀ ਹੈ ਜਿੰਨਾ ਟਾਈਮ ਪੂਰੀ ਗਰਮੀ ਨਹੀਂ ਆਉਂਦੀ, ਬਸ ਸਿਰਫ ਪੰਦਰਾਂ ਅਪ੍ਰੈਲ ਨੂੰ ਜਿਹੜਾ ਇਹ ਖਤਮ ਹੋ ਜਾਊਗਾ। ਤੇ ਬਹੁਤ ਹੀ ਸੋਹਣਾ ਜਿਹੜਾ ਬਾਜ਼ਾਰ ਇੱਥੇ ਲੱਗਿਆ ਹੋਇਆ ਹੈਗਾ। ਜੇਕਰ ਤੁਸੀਂ ਕੋਈ ਜੁੱਤੀਆਂ ਲੈਣੀਆਂ, ਜੁੱਤੀਆਂ ਵੀ ਢਾਈ ਢਾਈ ਸੌ ਦੇ ਵਿੱਚ ਤੁਹਾਨੂੰ ਇੱਥੇ ਜੁੱਤੀਆਂ ਹੈਗੀਆਂ ਉਹ ਆਮ ਮਿਲ ਜਾਣਗੀਆਂ। ਤੇ ਤੁਸੀਂ ਇਕੱਠ ਹੀ ਦੇਖ ਲਓ ਯਾਰ ਕਿੰਨਾ ਹੈਗਾ, ਵੀ ਬਾਜ਼ਾਰ ਦੇ ਵਿੱਚ ਟੱਪਣ ਵਾਸਤੇ ਥਾਂ ਨਹੀਂ ਗਾ, ਇੰਨਾ ਜ਼ਿਆਦਾ ਇਕੱਠ ਆ ਇੱਥੇ। ਤੇ ਲੋਕ ਵੀ ਲਾਈਨਾਂ ਦੇ ਪੰਦਰਾਂ ਪੰਦਰਾਂ ਵੀਹ ਵੀਹ ਜਾਣੇ ਆ ਜਿਹੜੇ ਲੋਕ ਨੇ ਉਹ ਖੜ੍ਹੇ ਨੇ। ਤੇ ਇੱਧਰਲੇ ਪਾਸੇ ਸਾੜੀਆਂ, ਚੁੰਨੀਆਂ, ਲੀੜੇ ਕੱਪੜੇ ਸਾਰੇ ਜਿਹੜੇ ਦੁਕਾਨਾਂ ਵਾਲੇ ਉਹ ਬਾਹਰ ਭਰੀ ਬੈਠੇ ਨੇ। ਤੇ ਆਹ ਦੇਖੋ ਇੱਧਰ ਤੇਰਾਂ ਸੌ ਦੀਆਂ ਦੋ। ਤੇ ਆਹ ਦੇਖੋ ਇੱਧਰਲੀ ਸਾਈਡ ਹਰੇਕ ਚੀਜ਼ ਯਾਰ, ਪੂਰੇ ਦਾ ਪੂਰਾ ਬਾਜ਼ਾਰ ਆ ਜਿਹੜਾ ਉਹ ਭਰਿਆ ਪਿਆ ਹੈਗਾ। ਤੇ ਦੁਕਾਨਾਂ ਦੇ ਬਾਹਰ ਮੂਹਰੇ ਲੋਕ ਸਪੀਕਰ ਲਾਈ ਬੈਠੇ ਹੈਗੇ ਤੇ ਮੁੰਡੇ ਖੜ੍ਹੇ ਆ ਦੋ ਦੋ, ਕਿਉਂਕਿ ਇਹ ਇਹਨਾਂ ਦਾ ਸਭ ਤੋਂ ਵੱਡਾ ਇਹ ਹੈ ਵੀ ਸਮਾਨ ਕੱਢਣ ਦਾ ਟਾਈਮ ਆ ਇਹਨਾਂ ਦਾ। ਇਸੇ ਕਰਕੇ ਵੀ ਇਹਨਾਂ ਨੂੰ ਐਂ ਹੁੰਦਾ ਵੀ ਜਿਹੜੇ ਰੇਟ 'ਚ ਆਏ ਆ ਭਾਵੇਂ ਉਸੇ ਰੇਟ 'ਚ ਹੀ ਦੇ ਦਈਏ, ਪਰ ਐਂ ਵੀ ਜਿਹੜਾ ਮਾਲ ਹੁੰਦਾ ਉਹ ਕੱਢਣਾ ਇਹਨਾਂ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ। ਖੰਨੇ ਦਾ ਬਾਜ਼ਾਰ ਦੇਖ ਲਓ, ਆਹ ਦੇਖ ਲਓ ਪਰਸ ਜੀ ਪੰਜ ਸੌ ਰੁਪਏ ਦਾ ਬਾਈ ਕਹਿੰਦਾ ਪਰਸ ਆ, ਸਾਰੇ ਦੇ ਸਾਰੇ ਪੰਜ ਸੌ ਦਾ ਇੱਕ। ਹਰੇਕ ਦੁਕਾਨ ਵਾਲਾ ਯਾਰ, ਹਰੇਕ ਦੁਕਾਨ ਵਾਲੀ, ਜਿਹੜੇ ਦੁਕਾਨ ਵਾਲੇ ਨੂੰ ਐਂ ਲੱਗਦਾ ਨਾ ਵੀ ਜਿਹੜੀ ਆਪਾਂ ਗਰਮੀ ਚੀਜ਼ ਖਰੀਦ ਸਕਦੇ ਹਾਂ, ਉਹ ਵੀ ਲੋਕਾਂ ਨੂੰ ਐਂ ਆ ਵੀ ਸਾਰਾ ਮਟੀਰੀਅਲ ਆਪਾਂ ਕੱਢ ਦਈਏ ਇੱਕ ਵਾਰੀ। ਰਾਮਾ cloths ਹਾਊਸ। ਤੇ ਜ਼ਿਆਦਾਤਰ ਜਿਹੜੇ ਲੋਕ ਨੇ ਵਿਆਹ ਸ਼ਾਦੀਆਂ ਦੀ ਜਿਹੜੀ ਸ਼ੋਪਿੰਗ ਆ ਹੁਣੇ ਜ਼ਿਆਦਾ ਕਰਦੇ ਹੁੰਦੇ ਹੈਗੇ, ਕਿਉਂਕਿ ਇੱਕ ਤਾਂ ਹੁਣ ਸਮਾਨ ਥੋੜ੍ਹਾ ਜਿਹਾ ਸਸਤਾ ਹੋ ਜਾਂਦਾ ਗਾ, ਕੁਛ ਲੋਕ ਇਸ ਦੇ ਵਿੱਚ ਟਾਈਮ ਦੇ ਵਿੱਚ ਵਿਆਹ ਵੀ ਕੁਛ ਜ਼ਿਆਦਾ ਕਰਦੇ ਆ ਲੋਕ। ਆਹ ਦੇਖੋ ਪੂਰੇ ਦਾ ਪੂਰਾ ਬਾਜ਼ਾਰ ਆ ਯਾਰ, ਜਮਾਂ ਪੂਰਾ ਭਰਿਆ ਪਿਆ ਗਾ। ਆਹ ਦੇਖੋ ਖਾਣ ਪੀਣ ਵਾਲੀਆਂ ਦੁਕਾਨਾਂ ਲਾ ਲਓ, ਪੂਰੇ ਦੇ ਪੂਰੇ ਜਿਹੜੇ ਬਾਜ਼ਾਰ ਆ ਉਹ ਭਰੇ ਪਏ ਨੇ ਇੱਥੇ।
ਅਜੇ ਤਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਹੈਗੇ। ਦੇਖ ਲਓ, ਬੰਦਾ ਟੱਪਦਾ ਨਹੀਂ ਬਾਜ਼ਾਰ ਵਿੱਚ ਦੀ। ਆਹ ਦੇਖ ਲਓ ਇੱਧਰ ਘਰ ਦਾ ਸਮਾਨ ਸਾਰੇ ਦਾ ਸਾਰਾ, ਬੰਦਾ ਨਹੀਂ ਟੱਪਦਾ, ਤੁਸੀਂ ਦੇਖ ਲਓ ਯਾਰ। ਮਨ ਮੰਦਰ ਵਾਲਿਆਂ ਦੀ ਗਲੀ ਆ ਦੇਖੋ, sale sale sale. ਮਨ ਮੰਦਰ ਬਹੁਤ ਮਸ਼ਹੂਰ ਹੈ ਹੱਟੀ ਹੈਗੀ ਇਹ। ਇਹ ਹੈਗਾ ਕਾਲਾ ਮੰਦਰ। ਇਹ ਦੋ ਬਹੁਤ ਮਸ਼ਹੂਰ ਦੁਕਾਨਾਂ ਨੇ ਇੱਥੇ। ਅਤੇ ਇੱਧਰਲੀ ਸਾਈਡ ਦੇਖੋ ਜੁੱਤੀਆਂ ਵਾਲੀਆਂ ਦੁਕਾਨਾਂ। ਅੰਦਰਲੀ ਸਾਈਡ ਵੀ ਲੋਕ ਪੰਦਰਾਂ ਵੀਹ ਗਾਹਕ ਹਰ ਟਾਈਮ ਇਹਨਾਂ ਕੋਲ ਬੈਠੇ ਹੀ ਬੈਠੇ ਨੇ। ਬਹੁਤ ਤਕੜਾ ਯਾਰ ਖੰਨੇ ਦਾ ਬਾਜ਼ਾਰ। ਬਾਜ਼ਾਰ ਤਾਂ ਹਰੇਕ ਸ਼ਹਿਰ ਦੇ ਵਿੱਚ ਹੀ ਕੋਈ ਪੁਰਾਣਾ ਬਾਜ਼ਾਰ ਹੁੰਦਾ ਹੈਗਾ, ਤੁਹਾਨੂੰ ਆਮ ਦੇਖਣ ਨੂੰ ਮਿਲ ਜਾਣਗੇ। ਪਰ ਜੇਕਰ ਤੁਸੀਂ ਸਿਆਲ ਦਾ ਸਮਾਨ ਹੁਣ ਲੈ ਕੇ ਰੱਖ ਲਓਗੇ ਤਾਂ ਕੋਈ ਐਂ ਹੁੰਦਾ ਵੀ ਸਸਤਾ ਮਿਲ ਜਾਂਦਾ। ਆਹ ਦੇਖੋ ਇੱਧਰ ਕੋਟਾਂ ਦੀਆਂ ਦੁਕਾਨਾਂ, ਕਿਉਂਕਿ ਆਪਾਂ ਤਾਂ ਆਉਂਦੇ ਸਾਲ ਵੀ ਖਰੀਦਣਾ ਹੀ ਹੁੰਦਾ ਗਾ ਅਤੇ ਬਹੁਤ ਸਾਰੇ ਲੋਕ ਹੁੰਦੇ ਹੈਗੇ ਜਿਹੜੇ ਇਸ ਟਾਈਮ ਹੈ ਜਿਹੜੀ ਖਰੀਦਦਾਰੀ ਕਰਦੇ ਹੁੰਦੇ ਹੈਗੇ। ਦੇਖੋ ਕੋਹਲੀ ਜਵੈਲਰਸ, ਇਹ ਹੈ ਜੀ ਬਾਜ਼ਾਰ ਦਾ ਹਾਲ ਪੂਰਾ।
ਆ ਕੁੜੀਆਂ ਵਾਲਾ ਸਾਰਾ ਸਮਾਨ ਆ ਗਿਆ ਸਾਰਾ।
ਆਹ ਦੇਖੋ ਇੱਧਰ ਚੂੜੀਆਂ ਵਗੈਰਾ ਸਾਰਾ ਕੁਛ।
ਸੌ ਰੁਪਏ, ਸੌ ਰੁਪਏ।
ਬਾਈ ਕਹਿੰਦਾ ਸੈੱਟ ਹੀ ਲੈ ਜਾ ਯਾਰ, ਆਪਾਂ ਤਾਂ ਕੀ ਕਰਨਾ ਹੈਗਾ।
ਟੀ ਸ਼ਰਟਾਂ, ਬੈਗ ਬੂਗ, ਸੂਟ ਸੂਟ ਵਾਲੀਆਂ ਸੇ- ਸੇਲਾਂ ਬਹੁਤ ਜ਼ਿਆਦਾ ਨੇ।
ਆਹ ਦੇਖੋ ਇੱਧਰ, ਇਹ ਹੈ ਜੀ ਖੰਨੇ ਦਾ ਪੂਰਾ ਮਸ਼ਹੂਰ ਬਾਜ਼ਾਰ।
ਸੂਟਾਂ ਵਾਲੀਆਂ ਸੇਲਾਂ ਨੇ ਸਾਰੇ ਕਿਤੇ। ਆ ਦੇਖੋ,
ਆਹ ਦੇਖੋ ਇੱਧਰ ਕੱਪੜੇ ਸਿਉਂਤੇ ਸਵਾਏ।
ਆ ਦੇਖੋ ਸ਼ਰਟਾਂ ਆ ਗਈਆਂ।
ਤੇ ਆਹ ਬਾਈ ਰੱਖੀ ਬੈਠਾ ਟੀ ਸ਼ਰਟਾਂ, ਭਾਵੇਂ ਜਿੰਨੇ ਨੰਬਰ ਮਰਜ਼ੀ ਲੈ ਲਓ,
ਕੀ ਰੇਟ ਆ ਬਾਈ ਸ਼ਰਟ ਦਾ? ਦੋ ਸੌ ਜੀ, ਜਿਹੜੀ ਮਰਜ਼ੀ ਹੈ।
ਐਕਸਲ, ਡਬਲ ਐਕਸਲ, ਹਰੇਕ ਤਰ੍ਹਾਂ ਦਾ ਤੁਹਾਨੂੰ ਸਾਈਜ਼ ਆ ਜਿਹੜਾ ਮਿਲੂਗਾ।
ਦੋ ਸੌ ਦੀ ਸ਼ਰਟ ਆ ਜਿਹੜੀ ਮਰਜ਼ੀ। ਸਾਰੇ ਸਾਈਜ਼ ਮਿਲ ਜਾਣਗੇ ਬਾਈ।
ਇਹ ਹੈ ਜੀ ਖੰਨੇ ਦਾ ਬਾਜ਼ਾਰ ਜਿਹੜਾ ਤੁਹਾਨੂੰ ਆਪਾਂ ਅੱਜ ਦਿਖਾਇਆ ਹੈਗਾ।
ਐਲ ਸਾਈਜ਼ ਆ ਜਿਵੇਂ,
ਅਤੇ ਕੱਲ੍ਹ ਹੋਰ ਦਿਖਾਵਾਂਗੇ ਬਾਜ਼ਾਰ, ਹੋ ਸਕਿਆ ਤਾਂ ਸਾਰੀਆਂ ਸਾਰੀਆਂ ਟੀ ਸ਼ਰਟਾਂ ਜਿਹੜੀਆਂ ਨੇ ਅੱਡੋ ਅੱਡੀ ਨੰਬਰ ਦੀਆਂ ਨੇ ਇੱਥੇ।
ਆ ਵੀ ਐਲ ਆ। ਆ ਦੇਖੋ, ਇਸ ਤਰ੍ਹਾਂ ਸਾਰੇ ਸਾਈਜ਼ ਨੇ ਇੱਥੇ ਮਿਲ ਜਾਣਗੇ।
ਅਤੇ ਇਹ ਸੀ ਜੀ ਅੱਜ ਦਾ ਬਲੌਗ, ਅਤੇ ਕੱਲ੍ਹ ਫਿਰ ਮਿਲਦੇ ਆ ਨਵੇਂ ਬਲੌਗ ਦੇ ਨਾਲ।
ਹਾਂ, ਜਰਾਬਾਂ ਜਰੂਬਾਂ।
Thank you.